ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਜੀ। ਸੋ ਅੱਜ ਅਸੀਂ ਨਵੇਂ-ਨਵੇਂ ਡਿਜ਼ਾਈਨਾਂ ਦੇ ਬਹੁਤ ਸਾਰੇ ਸੂਟ ਰੈਡੀ ਕੀਤੇ ਨੇ ਜੀ, ਜੋ ਤੁਹਾਨੂੰ ਅਸੀਂ ਅੱਜ ਦਿਖਾਉਣ ਵਾਲੇ ਹਾਂ ਜੀ। ਬਹੁਤ ਸੋਹਣੇ ਸੋਹਣੇ ਇਹ ਸਟੱਫ ਤੇ ਰੈਡੀ ਕੀਤੇ ਨੇ ਜੀ। ਖਾਦੀ ਕਾਟਨ ਦਾ ਸਟੱਫ ਹੈ, ਦੇਖ ਸਕਦੇ ਹੋ ਜੀ। ਆ ਪਹਿਲਾ ਸੂਟ, ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ ਜੀ। ਇਸ ਦੇ ਵਿੱਚ ਅਸੀਂ ਅੱਜ ਦੁਪੱਟਿਆਂ ਨਾਲ ਸੂਟ ਰੈਡੀ ਕੀਤੇ ਨੇ ਜੀ। ਚੈੱਕ ਕਰ ਸਕਦੇ ਹੋ ਜੀ, ਆਹ ਖਾਦੀ ਕਾਟਨ ਦਾ ਸੂਟ ਹੈ ਜੀ ਇਹ। ਇਸ ਤੇ ਦੇਖ ਸਕਦੇ ਹੋ ਜੀ, ਆਰੀ ਵਰਕ ਕੀਤਾ ਹੋਇਆਗਾ, ਬਹੁਤ ਪਿਆਰਾ ਵਰਕ ਹੈ ਜੀ ਆਰੀ ਵਰਕ। ਚੈੱਕ ਕਰ ਸਕਦੇ ਹੋ, ਕਲਰ ਕੰਬੀਨੇਸ਼ਨ ਦੇਖ ਸਕਦੇ ਹੋ ਜੀ, ਮਜੰਟਾ ਕਲਰ, ਬੇਬੀ ਪਿੰਕ ਤੇ ਵਾਈਟ ਕਲਰ ਨਾਲ, ਆਫ ਵਾਈਟ ਕਲਰ ਨਾਲ ਬਹੁਤ ਸੋਹਣਾ ਇਹਨੂੰ ਬਣਾਇਆ ਗਿਆ ਜੀ। ਚੈੱਕ ਕਰ ਸਕਦੇ ਹੋ ਜੀ, ਖਾਦੀ ਕਾਟਨ ਦਾ ਇਹ ਸੂਟ ਰਹੂਗਾ ਜੀ। ਇਸ ਦੀ ਬਾਜੂ ਤੇ ਬਾਟਮ ਤੇ ਵਰਕ ਕੀਤਾ ਹੋਇਆਗਾ, ਘੇਰੇ ਤੇ ਵਰਕ ਕੀਤਾ ਹੋਇਆ, ਘੇਰੇ ਤੇ ਬੂਟੀਆਂ ਰਹਿਣਗੀਆਂ ਜੀ ਇਸ ਦੇ। ਇਹ ਇਸ ਦੀ ਬਾਜੂ ਹੈ ਜੀ, ਬਾਜੂ ਤੇ ਇੱਕ ਇੱਕ ਫੁੱਲ ਬਣਾਇਆ ਗਿਆ ਜੀ ਤੇ ਬਾਟਮ ਤੇ ਵੀ ਵਰਕ ਕੀਤਾ ਹੋਇਆ ਹੈਗਾ ਜੀ ਇਸ ਦੀ, ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਸ ਨੂੰ ਰੈਡੀ ਕੀਤਾ ਗਿਆ ਹੈ। ਸਟੱਫ ਚੈੱਕ ਕਰ ਸਕਦੇ ਹੋ, ਸਟੱਫ ਬਹੁਤ ਵਧੀਆ ਹੈਗਾ ਜੀ। ਸੋ ਇਸ ਸੂਟ ਦਾ ਪ੍ਰਾਈਸ ਰਹਿਣ ਵਾਲਾ ਜੀ ਬਾਰਾਂ ਸੌ ਪੰਜਾਹ ਰੁਪਏ ਵਿਦ ਵਿਦਆਊਟ ਦੁਪੱਟਾ ਜੀ। ਜੇਕਰ ਦੁਪੱਟੇ ਨਾਲ ਰੈਡੀ ਕਰਵਾਉਣਾ ਹੈ, ਪੰਦਰਾਂ ਸੌ ਰੁਪਏ ਦਾ ਇਹ ਸੂਟ ਰੈਡੀ ਹੋ ਜਾਊਗਾ ਜੀ। ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਇਹ ਸਟੱਫ ਹੈ ਜੀ ਖਾਦੀ ਕਾਟਨ ਦਾ, ਤੇ ਦੇਖ ਸਕਦੇ ਹੋ ਕਲਰ ਕੰਬੀਨੇਸ਼ਨ ਵੀ ਬਹੁਤ ਵਧੀਆ ਲਗਾਏ ਗਏ ਨੇ ਜੀ ਇਸ ਦੇ ਉੱਤੇ। ਕਲਰ ਕੰਬੀਨੇਸ਼ਨ ਤੁਸੀਂ ਆਪਣੇ ਹਿਸਾਬ ਨਾਲ ਕਿਸੇ ਵੀ ਕਲਰ ਤੇ ਇਸ ਨੂੰ ਕਸਟਮਾਈਜ਼ ਕਰਵਾ ਸਕਦੇ ਹੋ, ਕੋਈ ਵੀ ਕਲਰ ਤੇ ਤੁਹਾਨੂੰ ਇਹ ਸੂਟ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸੂਟ ਹੈ ਜੀ ਇਹ। ਇਸ ਤੋਂ ਬਾਅਦ ਹੈਗਾ ਜੀ ਇੱਕ ਅਗਲਾ ਅਗਲਾ ਕਲਰ, ਦੇਖ ਸਕਦੇ ਹੋ ਸੇਮ ਡਿਜ਼ਾਈਨ ਰਹੂਗਾ ਜੀ ਇਸ ਤੇ। ਇਸ ਤੇ ਯੈਲੋ ਕਲਰ, ਬੇਬੀ ਪਿੰਕ ਤੇ ਮਜੰਟਾ ਕਲਰ ਨਾਲ ਬਣਾਇਆ ਗਿਆ ਜੀ ਇਹ ਸੂਟ। ਬਹੁਤ ਸੋਹਣਾ ਸੂਟ ਹੈ ਜੀ ਇਹ, ਚੈੱਕ ਕਰ ਸਕਦੇ ਹੋਗੇ ਜੀ। ਫਰੋਜ਼ੀ ਜਿਹੇ ਕਲਰ ਦਾ ਸੂਟ ਹੈ ਜੀ। ਇਹ ਸੂਟ ਨਾਲ ਅਸੀਂ ਦੁਪੱਟਾ ਵੀ ਰੈਡੀ ਕੀਤਾ ਹੈ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ। ਸੇਮ ਬਾਜੂ ਬਾਟਮ ਦਾ ਇਸ ਤੇ ਵਰਕ ਰਹੂਗਾ ਜੀ। ਵਰਕ ਦੇਖ ਸਕਦੇ ਹੋ, ਬਹੁਤ ਵਧੀਆ ਵਰਕ ਤਿਆਰ ਹੋਇਆ ਹੈਗਾ ਜੀ ਇਹ। ਦੇਖ ਸਕਦੇ ਹੋ ਜੀ, ਸਟੱਫ ਦੇਖ ਸਕਦੇ ਹੋ, ਬਰਬਰੀ ਕਾਟਨ ਦਾ ਸਟੱਫ ਰਹੂਗਾ ਜੀ ਇਹ। ਬਹੁਤ ਵਧੀਆ ਸਟੱਫ ਹੈ, ਪਲੇਨ ਸਟੱਫ ਹੈ ਜੀ ਬਰਬਰੀ ਕਾਟਨ ਦਾ, ਛੋਟੀ ਛੋਟੀ ਚੈੱਕ ਬਣੀ ਹੋਈ ਹੈ ਜੀ ਸਟੱਫ ਤੇ, ਦੇਖ ਸਕਦੇ ਹੋ ਜੀ। ਇਹ ਦੀ ਬਾਟਮ ਦਾ ਵਰਕ ਹੈ ਜੀ, ਬਾਟਮ ਤੇ ਵੀ ਦੇਖ ਸਕਦੇ ਹੋ। ਦੇਖੋ ਜੀ, ਬਹੁਤ ਸੋਹਣਾ ਇਹ ਡਿਜ਼ਾਈਨ ਰੈਡੀ ਕੀਤਾ ਜੀ ਅਸੀਂ, ਤੇ ਇਸ ਦੇ ਨਾਲ ਅਸੀਂ ਦੁਪੱਟਾ ਵੀ ਰੈਡੀ ਕੀਤਾ ਹੈ। ਦੁਪੱਟਾ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ। ਦੇਖ ਸਕਦੇ ਹੋ ਦੁਪੱਟਾ ਤੁਸੀਂ, ਬਹੁਤ ਸੋਹਣਾ duppata tie die ਕਰਵਾਇਆ ਗਿਆ ਜੀ ਇਸ ਦੇ ਨਾਲ। ਸੇਮ ਕਲਰ, ਕਢਾਈ ਵਾਲੇ ਕਲਰ ਦੁਪੱਟੇ ਵਿੱਚ ਪਾ ਕੇ ਬਹੁਤ ਸੋਹਣਾ ਇਸ ਨੂੰ ਡਾਈ ਕਰਵਾਇਆ ਗਿਆ ਹੈ ਜੀ। ਚੈੱਕ ਕਰ ਸਕਦੇ ਹੋ, baby pink colour, magenta colour ਤੇ ਫਰੋਜੀ ਕਲਰ ਇਸ ਦੇ ਵਿੱਚ ਲਗਾਇਆ ਗਿਆ ਜੀ। ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਇਹ ਸੂਟ ਰੈਡੀ ਹੋਇਆ ਹੈ ਜੀ। ਇਹ ਸੂਟ ਦਾ ਪ੍ਰਾਈਸ ਰਹਿਣ ਵਾਲਾ ਜੀ ਪੰਦਰਾਂ ਸੌ ਪੰਜਾਹ ਰੁਪਏ। ਸੋ ਦੇਖ ਸਕਦੇ ਹੋ ਜੀ, ਬਹੁਤ ਹੀ ਵਧੀਆ ਇਹ ਸੂਟ ਰੈਡੀ ਹੋਇਆਗਾ। ਤੇ ਜੇਕਰ ਤੁਸੀਂ ਇਹਨਾਂ ਸੂਟਾਂ ਨੂੰ ਆਰਡਰ ਕਰਨਾ ਚਾਹੁੰਦੇ ਹੋ ਤਾਂ ਸਾਹਮਣੇ ਸਕਰੀਨ ਤੇ ਨੰਬਰ ਜੋ ਹੋ ਰਿਹਾ ਹੈ, ਤੁਸੀਂ ਉੱਥੇ ਉੱਥੇ ਸਾਨੂੰ ਮੈਸੇਜ ਜਾਂ ਕਾਲ ਕਰ ਸਕਦੇ ਹੋ। WhatsApp ਦਾ ਨੰਬਰ ਵੀ ਇਹੀ ਹੈ ਜੀ, ਤੁਸੀਂ ਸਾਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ WhatsApp ਤੇ। ਹੋਰ ਸੋਹਣੇ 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 ਡਿਜ਼ਾਈਨ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਜੀ। ਇਸ ਤੋਂ ਬਾਅਦ ਅਗਲਾ ਡਿਜ਼ਾਈਨ ਇਹ ਵਾਲਾ ਹੈਗਾ ਜੀ, ਦੇਖ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਇਹ ਰੈਡੀ ਕੀਤਾ ਹੋਇਆ ਹੈਗਾ। ਇਸ ਦੇ ਘੇਰੇ ਤੇ ਬੂਟੀਆਂ ਬਣਾਈਆਂ ਹੋਈਆਂ ਨੇ ਤੇ ਉੱਪਰ ਇਸ ਦੇ ਵੇਲ ਬਣਾਈ ਹੋਈ ਹੈ। ਦੇਖੋ ਜੀ, ਇਹ ਇਹ ਸੂਟ ਦੀ ਅਸੀਂ ਪਹਿਲਾਂ ਵੀ ਵੀਡੀਓ ਬਣਾਈ ਸੀ ਜੀ। ਇਹ ਅੱਜ ਅਸੀਂ ਕਸਟਮਰ ਦੀ ਡਿਮਾਂਡ ਤੇ ਰੈਡੀ ਕੀਤੇ ਨੇ। ਅੱਜ ਅਸੀਂ ਇਹਨਾਂ ਨਾਲ ਦੁਪੱਟੇ ਵੀ ਰੈਡੀ ਕੀਤੇ ਨੇ ਜੀ ਆਰਡਰ ਤੇ। ਡਿਜ਼ਾਈਨ ਚੈੱਕ ਕਰ ਸਕਦੇ ਹੋ, ਡਿਜ਼ਾਈਨ ਬਹੁਤ ਸੋਹਣਾ, ਬਰਬਰੀ ਕਾਟਨ ਦਾ ਸਟੱਫ ਰਹੂਗਾ ਜੀ, ਬਹੁਤ ਵਧੀਆ। ਡਬਲ ਲੇਅਰ ਬਾਜੂ ਰਹਿਣਗੇ ਜੀ ਇਸ ਦੇ, ਦੇਖ ਸਕਦੇ ਹੋ। ਸਾਢੇ ਚੌਦਾਂ ਸੌ ਰੁਪਏ ਦਾ ਦੁਪੱਟੇ ਨਾਲ ਇਹ ਸੂਟ ਮਿਲ ਜੂਗਾ ਜੀ ਤੁਹਾਨੂੰ। ਜੇਕਰ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ ਸਾਡੇ ਕੋਲੋਂ। ਸਾਡੇ ਕੋਲ ਕਲਰ ਅਵੇਲੇਬਲ ਨੇ ਜੀ, ਤੁਸੀਂ ਕਿਸੇ ਵੀ ਕਲਰ ਤੇ ਸਾਨੂੰ ਮੈਸੇਜ ਕਰ ਸਕਦੇ ਹੋ, ਉਸ ਤੇ ਇਹ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਬਣਿਆ ਗਿਆ ਜੀ। ਇਹ ਗਲੇ ਤੇ ਵਰਕ ਹੈ। ਇਸ ਦੀ ਲੰਬਾਈ ਰਹਿਣ ਵਾਲੀ ਹੈ ਜੀ ਚੁਤਾਲੀ ਪੰਤਾਲੀ ਇੰਚ ਲੰਬਾਈ ਹੈ ਜੀ। ਇਹ ਇਸ ਦੀ ਬਾਟਮ ਦਾ ਵਰਕ ਹੈ ਜੀ। ਬਾਟਮ ਦਾ ਵਰਕ ਵੀ ਬਹੁਤ ਸੋਹਣਾ ਕੀਤਾ ਹੋਇਆ ਹੈਗਾ ਜੀ, ਚੈੱਕ ਕਰ ਸਕਦੇ ਹੋ। ਦੇਖੋ, ਬਾਟਮ ਦਾ ਵਰਕ ਬਹੁਤ ਸੋਹਣਾ। ਇਹ ਇਸ ਦਾ ਦੁਪੱਟਾ ਹੈ ਜੀ। ਦੁਪੱਟਾ ਸੇਮ ਇਸ ਦਾ ਡਾਈ ਕਰਵਾਇਆ ਹੋਇਆ ਹੈਗਾ ਜੀ, ਆਫ ਵਾਈਟ ਕਲਰ ਦਾ, ਤੇ ਵਿੱਚ ਇਸ ਦੇ ਮਹਿਰੂਨ ਕਲਰ ਤੇ ਯੈਲੋ ਕਲਰ ਪਾਇਆ ਹੋਇਆ ਦੁਪੱਟੇ ਵਿੱਚ, ਦੇਖ ਸਕਦੇ ਹੋ। ਡਾਈ ਬਹੁਤ ਸੋਹਣੀ ਹੋਈ ਹੈ ਜੀ ਤੇ ਕਲਰ ਦੇਖ ਸਕਦੇ ਹੋ, ਕਲਰ ਬਹੁਤ ਸੋਹਣਾ ਹੈਗਾ ਜੀ। ਇਹ ਸੂਟ ਦਾ ਆਫ ਵਾਈਟ ਕਲਰ ਹੈ ਜੀ, ਕਰੀਮ ਜਿਹਾ ਕਲਰ। ਬਹੁਤ ਸੋਹਣਾ ਸੂਟ ਰੈਡੀ ਹੋਇਆ ਹੈਗਾ ਜੀ। ਇਹ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ ਇਹ ਡਿਜ਼ਾਈਨ ਨੂੰ। ਇਹ ਡਿਜ਼ਾਈਨ ਵਿੱਚ ਅਸੀਂ ਤਿੰਨ ਸੂਟ ਰੈਡੀ ਕੀਤੇ ਨੇ ਤੇ ਦੋ ਸੂਟ ਦਾ ਇਹਨਾਂ ਵਿੱਚ ਅਸੀਂ ਦੁਪੱਟਾ ਰੈਡੀ ਕੀਤਾ ਹੈ ਜੀ। ਦੋ ਸੂਟ ਕਸਟਮਰ ਦੀ ਡਿਮਾਂਡ ਤੇ ਸੀਗੇ ਜੀ। ਸੂਟ ਤਿੰਨੇ ਹੀ ਕਸਟਮਰ ਦੇ ਨੇ ਜੀ, ਦੋ ਸੂਟਾਂ ਦਾ ਦੁਪੱਟਾ ਉਹਨਾਂ ਨੇ ਰੈਡੀ ਕਰਵਾਇਆ ਹੈ ਜੀ। ਇਸ ਇਹ ਹੈ ਮਸਟਰਡ ਕਲਰ ਦਾ ਸੂਟ, ਦੇਖ ਸਕਦੇ ਹੋ, ਮਸਟਰਡ ਕਲਰ ਦਾ ਸੂਟ ਹੈ ਜੀ। ਆਫ ਵਾਈਟ ਕਲਰ ਦਾ ਧਾਗਾ ਲਗਾਇਆ ਗਿਆ ਜੀ ਇਸ ਤੇ, ਮਜੰਟਾ ਕਲਰ ਦਾ ਵੀ ਹੈ ਜੀ। ਲਾਈਟ ਪਿੰਕ ਦੀ ਸ਼ੇਡ ਕੀਤੀ ਹੋਈ ਹੈ ਜੀ, ਬਹੁਤ ਸੋਹਣੀ ਸ਼ੇਡ ਬਣਾਈ ਗਈ ਹੈ, ਦੇਖ ਸਕਦੇ ਹੋ ਜੀ। ਸੂਟ ਦੇਖ ਸਕਦੇ ਹੋ, ਬਹੁਤ ਸੋਹਣੇ ਸੋਹਣੇ ਸੂਟ ਬਣੇ ਨੇ ਜੀ। ਇਹ ਪ੍ਰੈਸ ਕਰਕੇ ਪੂਰੇ ਵਧੀਆ ਬਣ ਜਾਣਗੇ ਜੀ ਸੂਟ। ਇਹਨਾਂ ਤੇ ਤੁਹਾਨੂੰ ਲਾਈਨਿੰਗ ਲਗਾਉਣ ਦੀ ਕੋਈ ਲੋੜ ਨਹੀਂ ਹੈਗੀ ਜੀ, ਵਿਦਆਊਟ ਲਾਈਨਿੰਗ ਇਹ ਸਾਰੇ ਸੂਟ ਬਣਨਗੇ ਜੀ। ਸਾਢੇ ਪੰਦਰਾਂ ਸੌ ਰੁਪਏ ਇਹ ਸੂਟ ਦਾ ਪ੍ਰਾਈਸ, ਸਾਢੇ ਚੌਦਾਂ, ਸੌਰੀ, ਸਾਢੇ ਚੌਦਾਂ ਸੌ ਰੁਪਏ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਦੁਪੱਟੇ ਨਾਲ। ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਹੈ ਜੀ ਇਹ। ਇਹ ਦਾ ਦੁਪੱਟਾ ਹੈ ਜੀ, ਸੇਮ ਕਲਰ ਦਾ ਡਾਈ ਕੀਤਾ ਹੋਇਆ ਹੈਗਾ, ਚੈੱਕ ਕਰ ਸਕਦੇ ਹੋ ਜੀ। ਸੋ ਸਾਡਾ ਐਡਰੈਸ ਹੈਗਾ ਜੀ ਨੀਅਰ ਬੱਸ ਸਟੈਂਡ budhlada, ਸਾਹਮਣੇ ਕੇਕੀਗੁੜ ਚੌਕ ਹੈ ਜੀ।
ਤੇ ਜੇਕਰ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਵਿਜ਼ਿਟ ਕਰ ਸਕਦੇ ਹੋ ਸ਼ਾਪ ਤੇ ਆਪਣੀ ਤੇ ਜੀ। ਜੇਕਰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਜੀ। ਇਹਨਾਂ ਵਿੱਚੋਂ ਸਾਰੇ ਸੂਟ ਆਪਣੇ ਕੋਲੇ ਅਵੇਲੇਬਲ ਨੇ ਜੀ। ਇਹਨਾਂ ਵਿੱਚੋਂ ਕਿਸੇ ਵੀ ਸੂਟ ਦਾ ਡਿਜ਼ਾਈਨ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ, ਸਾਰੇ ਹੋ ਜਾਣਗੇ ਜੀ ਇਹ। ਹੋਰ ਵੀ ਤੁਸੀਂ ਕੋਈ ਹੋਰ ਆਪਣੀ ਪਸੰਦ ਦਾ ਸੂਟ ਰੈਡੀ ਕਰਵਾਉਣਾ ਹੈ ਤਾਂ ਉਹ ਵੀ ਤੁਸੀਂ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ ਜੀ। ਬਹੁਤ ਹੀ ਜੈਨੂਅਨ ਪ੍ਰਾਈਸ ਵਿੱਚ ਅਸੀਂ ਸੂਟ ਰੈਡੀ ਕਰਦੇ ਹਾਂ ਜੀ। ਬਹੁਤ ਘੱਟ ਪ੍ਰਾਈਸ ਵਿੱਚ ਤੁਸੀਂ ਸਾਡੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋ ਵਿਦ ਦੁਪੱਟਾ। ਦੇਖ ਸਕਦੇ ਹੋ, ਮਸਟਰਡ ਕਲਰ ਦਾ ਸੂਟ ਬਹੁਤ ਸੋਹਣਾ ਸੂਟ ਹੈ ਜੀ। ਦੇਖਿਆ ਹੋ, ਬਹੁਤ ਗਲੇ ਦਾ ਵਰਕ ਬਣਾਇਆ ਹੋਇਆ ਜੀ ਇਸ ਤੇ। ਸੋ ਵੀਡੀਓ ਵਧੀਆ ਲੱਗੇ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਅਸੀਂ ਨਵੇਂ ਨਵੇਂ ਡਿਜ਼ਾਈਨ ਦੇ ਨਾਲ ਲੈ ਕੇ ਆਉਂਦੇ ਰਹਾਂਗੇ ਜੀ। ਤੁਸੀਂ ਤੁਹਾਨੂੰ ਡਿਜ਼ਾਈਨ ਸਿਲੈਕਟ ਕਰਨ ਵਿੱਚ ਬਹੁਤ ਆਸਾਨੀ, ਜਿਹੜੇ ਜਿਹੜੇ ਬਹੁਤ ਦੂਰ ਹੁੰਦੇ ਆ ਜੀ, ਉਹ ਆਰਡਰ ਕਰ ਸਕਦੇ ਹੋ ਜੀ ਸਾਡੇ ਕੋਲੋਂ। ਅਸੀਂ ਤੁਹਾਨੂੰ ਤੁਹਾਡੇ ਘਰ ਤੱਕ ਤੁਹਾਡਾ ਸੂਟ ਪਹੁੰਚ ਜਾਵੇਗਾ ਜੀ। ਦੇਖ ਸਕਦੇ ਹੋ, ਇਹ ਸਟੀਲ ਗ੍ਰੇ ਦਾ ਕਲਰ ਹੈ ਜੀ ਇਹ ਸੂਟ ਦਾ, ਤੇ ਇਸ ਤੇ ਮਜੰਟਾ ਕਲਰ ਤੇ ਯੈਲੋ ਕਲਰ ਦੀ ਕਢਾਈ ਕੀਤੀ ਗਈ ਹੈ। ਬਹੁਤ ਸੋਹਣੀ ਕਢਾਈ ਹੋਈ ਹੈ ਜੀ। ਇਹ ਅਸੀਂ ਆਪ ਖੁਦ ਤਿਆਰ ਕਰਦੇ ਹਾਂ ਜੀ ਆਪਣੀ ਮਸ਼ੀਨ ਤੇ ਸੂਟ। ਬਾਜੂ ਦੀ ਵੀ ਕਢਾਈ ਕੀਤੀ ਹੋਈ ਹੈ ਜੀ, ਬਹੁਤ ਸੋਹਣੀ ਕਢਾਈ ਬਾਜੂ ਤੇ ਹੋਈ ਹੋਈ ਹੈ। ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਤਿਆਰ ਹੋਇਆ ਗਾ ਜੀ ਇਹ ਵੀ। ਘੇਰਾ, ਬਾਜੂ, ਬਾਟਮ, ਗਲਾ ਬਣਾਇਆ ਗਿਆ ਜੀ ਇਹ ਸੂਟ ਦਾ। ਇਹ ਸੂਟ ਸਾਡੇ ਕੋਲੇ ਬਹੁਤ ਜ਼ਿਆਦਾ ਵਿਕ ਰਿਹਾ ਹੈ ਜੀ। ਇਸ ਟਾਈਮ ਅਸੀਂ ਇਸ ਸੂਟ ਦੇ ਬਹੁਤ ਸੂਟ, ਇਸ ਡਿਜ਼ਾਈਨ ਦੇ ਬਹੁਤ ਸੂਟ ਰੈਡੀ ਕਰ ਚੁੱਕੇ ਹਾਂ ਜੀ। ਦੇਖ ਸਕਦੇ ਹੋ ਜੀ, ਬਹੁਤ ਵਧੀਆ ਇਹ ਸੂਟ ਰੈਡੀ ਹੋਇਆਗਾ। ਇਸ ਤੋਂ ਬਾਅਦ ਹੈਗਾ ਜੀ ਕਾ ਡਿਜ਼ਾਈਨ, ਫਰੋਜੀ ਕਲਰ ਦੇ ਸੂਟ ਤੇ ਰੈਡੀ ਕੀਤਾ ਜੀ। ਨਿਊ ਡਿਜ਼ਾਈਨ ਹੈ ਜੀ, ਪੈਨਲ ਦਾ ਪੈਨਲ ਵਰਕ ਹੈ, ਵਿੱਚ ਇਹਦੇ ਛੋਟੇ ਛੋਟੇ ਬੂਟੀਆਂ ਬਣਾਈਆਂ ਗਈਆਂ ਨੇ ਜੀ। ਇਹ ਸੂਟ ਦੀ ਸ਼ਾਰਟ ਵੀਡੀਓ ਵੀ ਆਪਣੇ ਇਸ ਚੈਨਲ ਤੇ ਅਪਲੋਡ ਆ, ਜਾ ਕੇ ਚੈੱਕ ਕਰ ਸਕਦੇ ਹੋ ਕਿੱਦਾਂ ਦੀ ਲੁੱਕ ਆਊਗੀ ਜੀ। ਇਸ ਦੀ ਬਾਜੂ ਤੇ ਵਰਕ ਆਊਗਾ ਤੇ ਬਾਟਮ ਤੇ ਵਰਕ ਆਊਗਾ ਜੀ। ਬਹੁਤ ਸੋਹਣਾ ਬਾਜੂ ਬਾਟਮ ਦਾ ਵਰਕ ਆਊਗਾ ਜੀ। ਦੇਖ ਸਕਦੇ ਹੋ, ਬਹੁਤ ਵਧੀਆ ਤੇ ਬਹੁਤ ਸੋਹਣਾ ਵਰਕ ਆਊਗਾ ਜੀ ਇਸਦਾ। ਇਸ ਦੇ ਵਿੱਚ ਅਸੀਂ ਤਿੰਨ ਸੂਟ ਰੈਡੀ ਕੀਤੇ ਨੇ ਜੀ, ਉਹ ਤੁਹਾਨੂੰ ਸਾਰੇ ਕਲਰ ਦਿਖਾ ਦਿੰਨੇ ਆ। ਸੋ ਇਹ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰੋ ਜੀ। ਸਾਡਾ ਐਡਰੈਸ ਹੈਗਾ near bus stand Budhlada, near bus stand Budhlada. Number ਤੁਹਾਨੂੰ ਸਕਰੀਨ ਤੇ ਸ਼ੋ ਹੋ ਰਿਹਾ ਹੈ ਜੀ। ਇਸ ਨੰਬਰ ਤੇ ਤੁਸੀਂ ਸਾਨੂੰ ਕਾਲ ਜਾਂ ਮੈਸੇਜ ਕਰ ਸਕਦੇ ਹੋ WhatsApp ਤੇ ਆਰਡਰ ਕਰਨ ਲਈ। ਇਹਨਾਂ ਵਿੱਚੋਂ ਸੂਟ ਕਰਨਾ ਹੈ ਆਰਡਰ, ਉਹ ਵੀ ਕਰ ਸਕਦੇ ਹੋ। ਕੋਈ ਹੋਰ ਡਿਜ਼ਾਈਨ ਦਾ ਸੂਟ ਆਰਡਰ ਕਰਨਾ ਹੈ, ਉਹ ਵੀ ਤੁਸੀਂ ਸੂਟ ਆਰਡਰ ਕਰ ਸਕਦੇ ਹੋ। ਤੇ ਸਾਰੇ ਸੂਟ ਆਪਣੇ ਕੋਲੇ ਅਵੇਲੇਬਲ ਹੁੰਦੇ ਨੇ। ਜੇ ਨਹੀਂ ਅਵੇਲੇਬਲ ਹੁੰਦੇ, ਉਹ ਰੈਡੀ ਕਰਵਾ ਦਿੰਦੇ ਆ। ਇੱਕ ਹਫ਼ਤੇ ਦੇ ਵਿੱਚ ਰੈਡੀ ਹੋ ਜਾਂਦਾ ਹੈ ਸੂਟ।
ਸੋ ਜੇਕਰ ਕਿਸੇ ਨੂੰ ਪੇਮੈਂਟ ਦਾ ਇਸ਼ੂ ਹੁੰਦਾ ਹੈ ਤਾਂ ਉਹ ਪੇਮੈਂਟ ਹਾਫ ਪੇਮੈਂਟ ਪਹਿਲਾਂ ਕਰ ਸਕਦੇ ਹੋ ਜੀ, ਬਾਕੀ ਪੇਮੈਂਟ ਤੁਸੀਂ ਡਿਲੀਵਰੀ ਲੈਣ ਵੇਲੇ ਕਰ ਸਕਦੇ ਹੋ। ਸੋ ਇਹ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰੋ ਤੇ ਸਾਡੇ ਆਉਣ ਵਾਲੀਆਂ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦਬਾ ਲਿਓ ਜੀ, ਤਾਂ ਕਿ ਤੁਹਾਨੂੰ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਜਾਵੇ। ਤੇ ਦੇਖ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਖਿਆਲ ਰੱਖੋ ਆਪਣਾ ਸਾਰੇ ਜੀ। Thank you so much ਜੀ ਸਾਡੇ ਨਾਲ ਇੰਨੀ ਦੂਰ ਤੱਕ ਬਣਨ ਲਈ। So thank you so much ਜੀ। ਵੀਡੀਓ ਥੋੜੀ ਲੰਬੀ ਹੋ ਗਈ ਹੈ, ਉਸ ਲਈ ਮਾਫੀ ਜੀ। So thank you so much ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਖਿਆਲ ਰੱਖੋ ਆਪਣਾ ਸਾਰੇ। Thank you.